ਹਾਂਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ ਤੇ ਇਸ ਵੇਲੇ ਦੀ ਅਪਡੇਟ ਹੈ ਜਿਹੜੀ ਅਬੋਹਰ ਕਿੰਨੂ ਮੰਡੀ ਤੋਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ, ਕੀ ਭਾਅ ਰਹੇ ਆ ਉਹ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰ ਰਹੇ ਹਾਂ। ਸਮਾਂ ਕਾਫੀ ਮਾਲ ਹੈ ਜਿਹੜਾ ਉਹ ਚੱਕਿਆ ਗਿਆ ਹੈ ਤੇ ਤੁਹਾਨੂੰ ਦੱਸ ਦਈਏ ਕਿ ਅੱਜ ਮੰਡੀ ਦੇ ਵਿੱਚ ਕਿੰਨੂ ਮਾਲਟੇ ਦੀ ਆਮਦ ਲਗਾਤਾਰ ਜਾਰੀ ਹੈ ਤੇ ਮਾਲ ਹੈ ਜਿਹੜਾ ਉਹ ਕਾਫੀ ਜਿਹੜਾ ਹਰ ਰੋਜ਼ ਆ ਰਿਹਾ। ਤਾਂ ਸ਼ਨੀਵਾਰ ਨੂੰ ਬੋਲੀ ਨਹੀਂ ਹੁੰਦੀ, ਐਤਵਾਰ ਨੂੰ ਬੋਲੀ ਹੁੰਦੀ ਹੈ, ਬਾਕੀ ਸਾਰੇ ਦਿਨ ਜਿਹੜੀ ਅਬੋਹਰ ਕਿੰਨੂ ਮੰਡੀ ਦੇ ਵਿੱਚ ਬੋਲੀ ਹੈ ਜਿਹੜੀ ਉਹ ਰਹਿੰਦੀ ਹੈ। ਤਾਂ ਅੱਜ ਦੀ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ ਜਿਹੜਾ ਮਾਲਟਾ ਹੈ ਉਹ ਮੰਦਾ ਜਿਹੜਾ ਉਹਦਾ ਦੌਰ ਚੱਲ ਰਿਹਾ ਮਾਲਟੇ ਦਾ, ਤੇ ਮਾਲਟਾ ਜਿਹੜਾ ਉਹ ਤੇਰਾਂ ਚੌਦਾਂ ਰੁਪਏ ਤੱਕ ਜਿਹੜਾ ਮੰਡੀ ਦੇ ਵਿੱਚ ਵਿਕ ਰਿਹਾ ਤੇ ਅੱਜ ਦੇ ਭਾਅ ਵੀ ਮਾਲਟੇ ਦੇ ਰਹੇ ਆ। ਜਦੋਂ ਕਿ ਆਪਾਂ ਗੱਲ ਕਰ ਲਈਏ ਕਿੰਨੂ ਦੀ, ਤਾਂ ਹਰਾ ਕਿੰਨੂ ਆ ਜਿਹੜਾ ਦੋਸਤੋ, ਹਰਾ ਕਿੰਨੂ ਜਿਹੜਾ ਉਹ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਰੁਪਏ ਤੱਕ ਜਿਹੜਾ ਵਿਕਿਆ, ਜਦੋਂ ਕਿ ਜਿਹੜਾ ਰੰਗੀਨ ਕਿੰਨੂ ਆ ਉਹ ਸਤਾਰਾਂ ਅਠਾਰਾਂ ਰੁਪਏ ਤੋਂ ਲੈ ਕੇ ਪੱਚੀ ਛੱਬੀ ਰੁਪਏ ਤੱਕ ਅੱਜ ਅਬੋਹਰ ਕਿੰਨੂ ਮੰਡੀ ਦੇ ਵਿੱਚ ਜਿਹੜਾ ਰੰਗੀਨ ਕਿੰਨੂ ਆ ਉਹ ਵਿਕਿਆ। ਤਾਂ ਇਹ ਜਾਣਕਾਰੀ ਤੁਹਾਡੇ ਨਾਲ ਅਬੋਹਰ ਕਿੰਨੂ ਮੰਡੀ ਤੋਂ ਆਪਾਂ ਲਾਈਵ ਕਰ ਰਹੇ ਹਾਂ ਕਿ ਅੱਜ ਮੰਡੀ ਦੇ ਵਿੱਚ ਰੰਗੀਨ ਕਿੰਨੂ ਆ ਜਿਹੜਾ ਉਹ ਪੱਚੀ ਛੱਬੀ ਰੁਪਏ ਤੱਕ ਵਿਕਿਆ, ਜਦੋਂ ਕਿ ਹਰਾ ਕਿੰਨੂ ਆ ਜਿਹੜਾ ਉਹ ਤੇਰਾਂ ਰੁਪਏ ਤੋਂ ਪੰਦਰਾਂ ਸੋਲਾਂ ਰੁਪਏ ਤੱਕ ਜਿਹੜਾ ਵਿਕਿਆ। ਇਸ ਤੋਂ ਬਿਨਾਂ ਜੇਕਰ ਗੱਲ ਕਰ ਲਈਏ ਆਪਾਂ ਤਾਂ ਮਾਲਟਾ ਜਿਹੜਾ ਉਹ ਮੰਦੇ ਦੇ ਦੌਰ 'ਚ ਆ, ਮਾਲਟੇ ਦਾ ਜਿਹੜਾ ਤੇਰਾਂ ਚੌਦਾਂ ਰੁਪਏ ਤੱਕ, ਪੰਦਰਾਂ ਰੁਪਏ ਤੱਕ ਮਾਲਟਾ ਵਿਕਿਆ ਤੇ ਹਰ ਰੋਜ਼ ਮੰਡੀ ਦੇ ਵਿੱਚ ਕਿੰਨੂ ਹੈ ਜਿਹੜਾ ਉਹ ਆ ਰਿਹਾ ਹੈ ਤੇ ਵੱਖ-ਵੱਖ ਮੰਡੀਆਂ ਦੇ ਵਿੱਚ ਆ ਦੇਖ ਲਓ ਤੁਸੀਂ ਸਾਹਮਣੇ ਕੈਂਟਰ ਵੇਖ ਸਕਦੇ ਹੋ ਤੁਸੀਂ, ਤਾਂ ਇਹਨਾਂ ਦੇ ਵਿੱਚ ਮਾਲ ਲੋਡ ਹੋ ਕੇ ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਜਾਂਦਾ, ਇੱਦਾਂ ਪੈਕਿੰਗ ਹੋ ਜਾਂਦੀ ਹੈ। ਤੇ ਇਸ ਤੋਂ ਬਿਨਾਂ ਜਿਹੜਾ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਦਿੱਲੀ ਵੀ ਜਾਂਦਾ, ਹੋਰ ਦੇ ਵਪਾਰੀ ਹੈ ਜਿਹੜੇ ਉਹ ਵੀ ਇੱਥੇ ਆ ਕੇ ਮਾਲ ਖਰੀਦਦੇ ਆ ਤੇ ਵੱਖ-ਵੱਖ ਮੰਡੀਆਂ ਤੱਕ ਜਿਹੜਾ ਮਾਲ ਪਹੁੰਚਾਉਂਦੇ ਆ। ਤਾਂ ਜਿਹੜਾ ਅੱਜ ਅਠਾਰਾਂ ਨਵੰਬਰ ਹੋ ਚੁੱਕੀ ਹੈ ਤੇ ਰੰਗੀਨ ਕਿੰਨੂ ਵੀ ਮੰਡੀ ਦੇ ਵਿੱਚ ਆਉਣ ਲੱਗ ਗਿਆ, ਪਰ ਹੁਣ ਜਿਹੜਾ ਰੇਟ ਹੈ ਉਹ ਜਿਵੇਂ ਪੈਂਤੀ ਰੁਪਏ ਤੱਕ ਵੀ ਰੰਗੀਨ ਕਿੰਨੂ ਵਿਕ ਗਿਆ ਸੀ, ਤਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਤੀਹ ਰੁਪਏ ਤੱਕ ਸੀ ਤੇ ਅੱਜ ਪੱਚੀ ਛੱਬੀ ਰੁਪਏ ਤੱਕ ਸਿਰਾ ਜਿਹੜਾ ਰੰਗੀਨ ਕਿੰਨੂ ਵਿਕਿਆ ਤੇ ਸਤਾਰਾਂ ਅਠਾਰਾਂ ਰੁਪਏ ਤੋਂ ਲੈ ਕੇ, ਤੇ ਜਦੋਂ ਕਿ ਹਰਾ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਅੱਜ ਜਿਹੜਾ ਹੈਗਾ ਉਹ ਗਿਆਰਾਂ ਬਾਰਾਂ ਰੁਪਏ ਤੋਂ ਲੈ ਕੇ ਪੰਦਰਾਂ ਸੋਲਾਂ ਰੁਪਏ ਤੱਕ ਵਿਕਿਆ। ਤਾਂ ਤੁਸੀਂ ਜਿੰਨੇ ਵੀ ਵੀਰ ਜੁੜਦੇ ਜਾ ਰਹੇ ਵੀਡੀਓ ਸ਼ੇਅਰ ਕਰੀ ਆਇਓ, ਜਿਹੜੇ ਨਵੇਂ ਆ ਆਪਣਾ ਚੈਨਲ ਫੋਲੋ ਕਰ ਲਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ, ਤੁਹਾਡੇ ਤੱਕ ਰੋਜ਼ ਅਪਡੇਟ ਪਹੁੰਚੇ। ਇਸ ਤੋਂ ਬਿਨਾਂ ਜਿਹੜੀ YouTube ਤੇ ਸਬਸਕ੍ਰਾਈਬ ਵੀ ਕਰ ਲਿਓ। ਆ ਦੇਖ ਲਓ ਤੁਸੀਂ ਇੱਦਾਂ ਜਿਹੜਾ ਮਾਲ ਹੈ ਉਹ ਲੋਡ ਹੋ ਕੇ ਜਿਹੜਾ ਭਰ ਕੇ ਉਹ ਬਾਹਰਲੀਆਂ ਮੰਡੀਆਂ ਦੇ ਵਿੱਚ ਮਾਲ ਜਾਂਦਾ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।